ਪੰਜਾਬ ਸਰਕਾਰ ਨੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਆਪ ਸਰਕਾਰ ਆਪ ਦੇ ਦੁਆਰ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਤਹਿਤ ਵੱਖ-ਵੱਖ ਪਿੰਡਾਂ 'ਚ ਸੈਮੀਨਾਰ ਲੱਗ ਰਹੇ ਨੇ, ਵਿਸ਼ੇਸ਼ ਕੈਂਪ ਲੱਗ ਰਹੇ ਨੇ ਤੇ ਉਸੇ ਦੇ ਚੱਲਦਿਆਂ ਅੱਜ ਹਲਕਾ ਮੋਹਾਲੀ ਦੇ ਕਈ ਪਿੰਡਾਂ 'ਚ ਸੈਮੀਨਾਰ ਲੱਗੇ, ਜਿੱਥੇ ਲੋਕਾਂ ਦੀਆਂ ਵੱਖ-ਵੱਖ ਮੁਸ਼ਕਲਾਂ ਦਾ ਹੱਲ ਕੀਤਾ ਗਿਆ। ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਸੈਮੀਨਾਰ 'ਚ ਪਹੁੰਚਦੇ ਨੇ ਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਮੌਕੇ ਤੇ ਹੀ ਹੱਲ ਕਰ ਦਿੰਦੇ ਨੇ। ਸਰਕਾਰ ਦਾ ਕਹਿਣਾ ਕਿ ਇਸ ਸਕੀਮ ਦੇ ਨਾਲ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਇੱਦਾਂ ਹੈ ਜੀ, ਅਸੀਂ ਜਿਹੜੇ ਸਾਰੇ ਪਿੰਡਾਂ ਦੇ ਵਿੱਚ ਹਰ ਰੋਜ਼ ਕੈਂਪ ਲੱਗ ਰਹੇ ਹੈ, ਉਹਦੇ ਵਿੱਚ ਸਾਡੇ 10-12 ਡਿਪਾਰਟਮੈਂਟ ਹੈ ਜਿਨ੍ਹਾਂ ਦੇ ਕੰਮ ਲੋਕੀ ਇੱਥੇ ਆ ਕੇ ਕਰਵਾ ਸਕਦੇ ਨੇ। ਸਭ ਤੋਂ ਜਿਹੜੇ ਮਹੱਤਵਪੂਰਨ ਸਾਨੂੰ ਲੱਗੇ ਉਹ ਹੈਗੇ ਸਰਟੀਫਿਕੇਟ ਨੇ। ਕੋਈ ਵੀ ਸਰਟੀਫਿਕੇਟ ਹੈ, caste certificate, income certificate, residence certificate। ਉਸ ਤੋਂ ਇਲਾਵਾ ਕੱਲ੍ਹ ਤੋਂ ਸਾਰੇ ਕੈਂਪਾਂ ਦੇ ਵਿੱਚ ਆਧਾਰ ਦੀ ਅਪਡੇਸ਼ਨ, ਉਹਦੀ ਮਸ਼ੀਨਸ, ਉਹਦੇ ਆਪਰੇਟਰਸ ਆ ਜਾਣਗੇ, ਤਾਂ ਉਹ ਸਰਵਿਸਿਜ਼ ਲੈ ਸਕਦੇ ਹੈ। ਕਿਸੇ ਨੂੰ ਰੋਜ਼ਗਾਰ ਬਾਰੇ ਕੋਈ ਗਿਆਨ ਚਾਹੀਦਾ ਹੈ, ਪਾਣੀ ਦਾ ਕਨੈਕਸ਼ਨ, ਬਿਜਲੀ ਦਾ ਕਨੈਕਸ਼ਨ, ਉਹ ਸਾਰੀ ਸਰਵਿਸਿਜ਼ ਇਹਨਾਂ ਕੈਂਪਾਂ ਦੇ ਵਿੱਚ ਮਿਲ ਰਹੀਆਂ। ਕਿਸੇ ਦਾ ਰਾਸ਼ਨ ਕਾਰਡ ਕੱਟਿਆ ਹੋਇਆ, ਉਸ ਸੰਬੰਧੀ ਸਰਵਿਸਿਜ਼ ਇਹ ਕੈਂਪ 'ਚ ਲੋਕੀ ਲੈ ਸਕਦੇ ਨੇ। ਸਾਡਾ ਪੂਰਾ ਸਟਾਫ, ਸਮੂਹ ਡਿਪਾਰਟਮੈਂਟ ਇੱਥੇ ਮੌਜੂਦ ਨੇ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਉਹ ਵੱਧ ਤੋਂ ਵੱਧ ਇਹ ਕੈਂਪਾਂ ਦਾ ਫਾਇਦਾ ਲੈਣ।
ਮੋਹਾਲੀ ਦੇ ਕਈ ਪਿੰਡਾਂ 'ਚ ਅੱਜ ਜਿੱਥੇ ਵਿਸ਼ੇਸ਼ ਕੈਂਪ ਲੱਗੇ ਤੇ ਉੱਥੇ ਹੀ ਕੁਝ ਪਿੰਡਾਂ 'ਚ ਵਿਧਾਇਕ ਕੁਲਵੰਤ ਸਿੰਘ ਆਪ ਪਹੁੰਚੇ। ਪਿੰਡ ਰੁੜਕਾ ਤੇ ਪਿੰਡ ਅਲੀਪੁਰ 'ਚ ਵਿਧਾਇਕ ਕੁਲਵੰਤ ਸਿੰਘ ਨੇ ਪਹੁੰਚ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਵੱਖ-ਵੱਖ ਪਿੰਡਾਂ 'ਚ ਗਏ, ਲੋਕਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਹੋਏ ਤੇ ਕੁਝ ਲੋਕਾਂ ਦੀਆਂ ਮੁਸ਼ਕਲਾਂ ਤਾਂ ਮੌਕੇ ਤੇ ਹੀ ਹੱਲ ਕਰ ਦਿੱਤੀਆਂ ਤੇ ਬਾਕੀਆਂ ਨੂੰ ਵੀ ਜਲਦ ਭਰੋਸਾ ਦਿੱਤਾ ਕਿ ਉਹਨਾਂ ਦੀਆਂ ਮੁਸ਼ਕਲਾਂ ਵੀ ਹੱਲ ਹੋ ਜਾਣਗੀਆਂ।
ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਆ, ਆਪ ਕੀ ਸਰਕਾਰ ਆਪਕੇ ਦੁਆਰ, ਉਹਨੂੰ ਬਹੁਤ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ।
ਔਰ ਤੁਸੀਂ ਦੇਖ ਰਹੇ ਹੋ ਇੱਥੇ ਵੀ ਇੱਕ ਛੋਟਾ ਜਿਹਾ ਪਿੰਡ ਆ ਤੇ ਮਤਲਬ ਕਿੰਨੇ ਲੋਕ ਇੱਥੇ ਖੜ੍ਹੇ ਨੇ ਤੇ ਇਹ ਸਕੀਮ ਦਾ ਫਾਇਦਾ ਲੈ ਰਹੇ ਨੇ। ਨਹੀਂ ਇਹੀ ਲੋਕ ਜਾ ਕੇ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਸੀ, ਉੱਥੇ ਲਾਈਨਾਂ ਵਿੱਚ ਲੱਗਦੇ ਸੀ, ਲੇਕਿਨ ਉਹ ਲਾਈਨਾਂ ਵਿੱਚ ਨਾ ਲੱਗਣ ਤੇ ਧੱਕੇ ਨਾ ਖਾਣ ਤੇ ਆਪਣਾ ਕੰਮਕਾਰ ਛੱਡ ਕੇ ਨਾ ਜਾਣ। ਸਰਕਾਰ ਆ ਜਿਹੜੀ ਉਹ ਇੱਥੇ ਆਈ ਆ ਤੇ ਇੱਥੇ ਕੰਮ ਕਰ ਰਹੀ ਆ। ਲਗਭਗ 16 ਡਿਪਾਰਟਮੈਂਟ ਨੇ ਜਿਹੜੇ ਸਰਕਾਰੀ, ਉਹ ਇੱਥੇ ਬੈਠੇ ਨੇ, ਮੌਜੂਦ ਨੇ ਔਰ 16 ਡਿਪਾਰਟਮੈਂਟਾਂ ਦੇ ਘੱਟੋ ਘੱਟ 35 ਜਿਹੜੇ ਇੰਪਲਾਈ ਨੇ, ਛੋਟੇ ਵੱਡੇ ਇੰਪਲਾਈ ਨੇ ਜਿਹੜੇ, ਉਹ ਇੱਥੇ ਵਰਕ ਕਰ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਭਾਵੇਂ ਉਹ ਕਾਸਟ ਸਰਟੀਫਿਕੇਟ ਹੈ, ਭਾਵੇਂ ਕੋਈ ਬਰਥ ਸਰਟੀਫਿਕੇਟ ਹੈ, ਭਾਵੇਂ ਕੋਈ ਰਾਸ਼ਨ ਕਾਰਡ ਦਾ ਕੰਮ ਹੈ ਜਾਂ ਪੈਨਸ਼ਨ ਦਾ ਕੰਮ ਹੈ ਜਾਂ ਹੋਰ ਸੁਵਿਧਾ ਸੈਂਟਰ ਦਾ ਕੋਈ ਵੀ ਕੰਮ ਆ, ਉਹ ਇੱਥੇ ਲੋਕਾਂ ਨੂੰ ਬਹੁਤ ਈਜ਼ੀਲੀ ਹੋ ਰਹੇ ਨੇ ਲੋਕਾਂ ਦੇ। ਔਰ ਮੈਂ ਇਹ ਸਮਝਦਾ ਵੀ ਐਦੋਂ ਵੱਡੀ ਜਿਹੜੀ ਮੁਹਿੰਮ ਆ, ਇਹ ਸ਼ਾਇਦ ਹੀ ਕਿਸੇ ਨੇ ਇੰਡੀਆ ਦੇ ਵਿੱਚ ਕੀਤੀ ਹੋਵੇ ਸ਼ੁਰੂ ਤੇ ਜਾਂ ਮੁਹਿੰਮ ਚਲਾਈ ਹੋਵੇ। ਮੈਂ ਇਸ ਗੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤੇ ਅਰਵਿੰਦ ਕੇਜਰੀਵਾਲ ਜਿਹੜੇ ਸਾਡੇ ਕਨਵੀਨਰ ਨੇ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਦੀ ਇਹ ਲੰਬੀ ਸੋਚ, ਦੂਰ ਅੰਦੇਸ਼ੀ ਕਰਕੇ ਜਿਹੜੀ ਮੁਹਿੰਮ ਹੈ ਸ਼ੁਰੂ ਹੋਈ ਆ ਔਰ ਲੋਕ ਉਹਦਾ ਭਰਪੂਰ ਫਾਇਦਾ ਜਿਹੜਾ ਉਹ ਉਠਾ ਰਹੇ।